ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਆ ਜਾਓ ਫਿਰ, ਆਪਾਂ ਹੋ ਗਏ ਬੈਠੇ ਸੀ ਖੇਤ ਤੇ ਬੈਠੇ ਬੈਠੇ ਆਪਾਂ ਹੋ ਗਏ ਲਾਈਵ। ਦੇਖਦੇ ਆ ਅੱਜ ਸਭ ਤੋਂ ਪਹਿਲਾਂ ਕਿਹੜਾ ਕਮੈਂਟ ਕਰਦਾ ਤੇ ਲਾਈਕ ਕਰਦਾ ਤੇ ਜੁੜਦਾ ਕਿਹੜਾ ਆਪਣੇ ਨਾਲ। ਦੇਖਦੇ ਆ ਅੱਜ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਿਹੜਾ ਬੰਦਾ ਕਰਦਾ, ਕਿਹੜੇ ਪਿੰਡ ਤੋਂ ਹੈ। ਕਮੈਂਟ ਆਪਦਾ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ, ਕਰੋ ਸਪੋਰਟ ਕਰਾਂ। ਦੇਖਦੇ ਹਾਂ ਅੱਜ ਆਪਾਂ ਜੀਰੀ ਨੂੰ ਪਾਣੀ ਖੇਤ। ਆ ਦੇਖੋ ਆਪਣਾ ਆਹ ਝੋਨਾ ਪਛੇਤਾ ਲੱਗਿਆ, ਉੱਧਰੋਂ ਪੱਠੇ ਬਹੁਤ। ਲੈ ਮੁੰਡਿਓ, ਲਿਆ ਦਿਓ ਲਾਈਕ, ਕਮੈਂਟ ਤੇ ਸਬਸਕ੍ਰਾਈਬ ਦੀ ਨ੍ਹੇਰੀ ਕਰੋ ਵੀਰਾਂ। ਹਾਂਜੀ, ਦੇਖਦੇ ਹਾਂ ਕੌਣ ਸਭ ਤੋਂ ਪਹਿਲਾਂ ਕਮੈਂਟ ਕਰਦਾ ਤੇ ਆਪਣੇ ਪਿੰਡ ਦਾ ਨਾਂ ਦੱਸਦਾ, ਠੀਕ ਹੈ ਨਾ? ਤੇ ਦੇਖਦੇ ਹਾਂ, ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਆ। ਅੱਜ ਆਪਾਂ ਦੇਖਦੇ ਹਾਂ ਵੀ 20 ਤੱਕ ਲਾਈਕ ਜਾਂਦੇ ਨੇ ਆਪਣੇ, 20 ਲਾਈਕ ਕਰਨੇ ਨੇ ਅੱਜ ਪੂਰੇ ਆਪਾਂ ਨੇ, ਠੀਕ ਆ। ਦੋ ਆਪਣੇ ਨਾਲ ਜੁੜ ਚੁੱਕੇ ਨੇ ਲਾਈਵ 'ਚ, ਉਹ ਬਾਈ ਆਪਣਾ ਕਮੈਂਟ ਕਰਕੇ ਨਾਂ ਦੱਸ ਦੇਣ। 13 ਜਾਣੇ ਹੋ ਗਏ, ਕਮੈਂਟ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਰੋ ਸਪੋਰਟ। ਆਪਾਂ ਨੇ 20 ਲਾਈਕ ਕਰਨੇ ਨੇ ਅੱਜ ਪੂਰੇ, ਦੇਖਦੇ ਆ ਆਪਣੇ 20 ਲਾਈਕ ਪੂਰੇ ਤੁਹਾਡੀ ਸਪੋਰਟ ਨਾਲ ਹੀ ਹੋਣਗੇ ਜੇ ਤੁਸੀਂ 20 ਲਾਈਕ ਕਰੋਗੇ, ਭਰਾਵਾਂ ਦੀ ਸਪੋਰਟ ਨਾਲ ਹੋਣਗੇ।
24 ਜਣੇ ਆ ਚੁੱਕੇ ਨੇ। ਲਾਈਕ ਤੇ ਕਮੈਂਟ ਹਾਲੇ ਤੱਕ ਕਿਸੇ ਨੇ ਕੀਤਾ ਨਹੀਂ। ਵੇਟ ਆ, ਦੇਖਦੇ ਆ ਸਭ ਤੋਂ ਕੌਣ ਕਰਦਾ ਹੈ। ਵੇਟ ਕਰ ਰਹੇ ਅੱਜ ਆਪਾਂ, ਦੇਖਦੇ ਆ। ਹਾਲੇ ਤੱਕ ਕਿਸੇ ਵੱਲੋਂ ਲਾਈਕ ਨਾ ਕਮੈਂਟ ਕਰਿਆ ਗਿਆ ਅੱਜ। ਤੇ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਤੁਹਾਨੂੰ ਇੱਕ ਸਾਡੇ ਪਿੰਡ, ਸਾਡੇ ਖੇਤਾਂ ਲਵੇ ਝੀਲ ਦਿਖਾ ਦਿੰਦੇ ਹਾਂ। ਬਹੁਤ ਵੱਡੀ ਝੀਲ ਹੈ। ਜੇ ਕਿਸੇ ਨੇ ਉਹ 'ਚ ਕਿਸ਼ਤੀ ਦਾ ਆਨੰਦ ਮਾਣ ਕੇ ਜਾਣਾ, ਕਿਸ਼ਤੀ ਆਪਦੀ ਲਿਆਇਓ, ਝੀਲ ਅਸੀਂ ਦੇ ਦਾਂਗੇ। ਜੇ ਕਿਸੇ ਨੇ ਆਨੰਦ ਮਾਣ ਕੇ ਜਾਣਾ ਤਾਂ ਉਹ ਆ ਸਕਦਾ। ਝੀਲ ਬਹੁਤ ਵੱਡੀ ਆ, ਤੁਹਾਨੂੰ ਦਿਖਾ ਦਿੰਦੇ ਆ ਆਪਾਂ। ਲਾਈਕ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡੀ ਸਪੋਰਟ ਦੀ ਲੋੜ ਹੈ ਸਾਰੇ ਜਣਿਆਂ ਦੀ। ਤੇ ਕਬੱਡੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਹੋ ਤੇ ਕਿਹੜੇ ਕਿਹੜੇ ਖਿਡਾਰੀ ਦੇ ਫੈਨ ਹੋ, ਉਹ ਕਮੈਂਟਾਂ 'ਚ ਦੱਸੀ ਚੱਲੋ। ਆਜੋ ਆਪਾਂ ਤੁਹਾਨੂੰ ਝੀਲ ਦਿਖਾਉਂਦੇ ਆ। ਕਿਸ਼ਤੀ ਤੁਹਾਡੀ ਆਪਦੀ, ਝੀਲ ਅਸੀਂ ਦੇਵਾਂਗੇ, ਜਿੰਨਾ ਚਿਰ ਖੁੱਲ੍ਹਾ ਟਾਈਮ। ਦਿਖਾ ਦਈਏ ਫਿਰ ਝੀਲ, ਦਿਖਾ ਦਈਏ ਝੀਲ ਫਿਰ ਤੁਹਾਨੂੰ। ਆਹ ਦੇਖੋ, ਮੇਰੇ ਪਿੱਛੇ ਝੀਲ ਹੈ। ਆਹ ਝੀਲ ਹੈ, ਠੀਕ ਆ, ਬਹੁਤ ਵੱਡੀ ਝੀਲ ਹੈ ਇਹ। ਤੇ ਆਹ ਦੇਖੋ, ਤੁਹਾਨੂੰ ਮੈਂ ਦੂਜੇ ਲੋਟ ਤੇ ਕਰਕੇ ਦਿਖਾਉਣਾ। ਇਹ ਆਹ ਦੇਖੋ ਝੀਲ ਹੈ। ਕਿਸ਼ਤੀ ਤੁਹਾਡੀ ਆਪਦੀ, ਜਿੰਨਾ ਚਿਰ ਮਰਜ਼ੀ ਖੁੱਲ੍ਹਾ ਟਾਈਮ, ਕੋਈ ਨਹੀਂ ਤੁਹਾਨੂੰ ਰੋਕੂਗਾ ਟੋਕੂਗਾ। ਖਾਣਾ ਪੀਣਾ ਆਪਦਾ ਆਪ ਲਿਆ ਸਕਦੇ ਹੋ ਤੁਸੀਂ। ਆਹ ਝੀਲ ਹੈ ਐਡੀ ਵੱਡੀ, ਫੁੱਲ ਨਜ਼ਾਰੇ ਲੈ ਸਕਦੇ ਹੋ, ਪਰ ਨਹਾ ਨਹੀਂ ਸਕਦੇ ਹੋ ਤੁਸੀਂ, ਕਿਸ਼ਤੀ 'ਚ ਹੀ ਆਨੰਦ ਮਾਣ ਸਕਦੇ ਹੋ। ਇਹ ਇਹੀ ਜਿਹੀ ਝੀਲ ਹੈਗੀ, ਸਿਰਫ ਕਿਸ਼ਤੀ 'ਚ ਆਨੰਦ ਮਾਣ ਸਕਦੇ ਹੋ ਤੁਸੀਂ, ਗੇੜੇ ਫੇੜੇ ਦੇ ਸਕਦੇ ਹੋ। ਨਹਾਉਣ ਵਾਲਾ ਇਹ 'ਚ ਕੋਈ ਸਿਸਟਮ ਨਹੀਂ। ਇਹ 'ਚ ਵੱਡੇ ਵੱਡੇ ਮਗਰਮੱਛ ਕੁਛ ਨਹੀਂ, ਪਤਾ ਨਹੀਂ ਡੱਡੂ ਛੱਡੂ ਕੀ ਇਹ 'ਚ ਹੈਗੇ ਨੇ। ਬਹੁਤ ਵੱਡੀ ਝੀਲ ਆ, ਦੇਖੋ। ਅੱਜ ਕੋਈ ਨਾ ਲਾਈਕ ਕਰ ਰਿਹਾ, ਨਾ ਕਮੈਂਟ ਕਰ ਰਹੇ ਹੋ। ਕੀ ਗੱਲ, ਅੱਜ ਤੁਹਾਡੇ ਭਰਾ ਨੂੰ ਸਪੋਰਟ ਕਿਉਂ ਨਹੀਂ ਕਰ ਰਹੇ? ਕਰੋ ਯਾਰ, ਤੁਹਾਡਾ ਭਰਾ ਤੁਹਾਡੇ ਵਾਸਤੇ ਤਾਂ ਲਾਈਵ ਆ। ਦੇਖੋ ਕਿੰਨਾ ਘੈਂਟ ਮੌਸਮ ਹੈ, ਬੱਦਲਵਾਈ ਦੇਖੋ ਕਿੰਨੀ ਸੋਹਣੀ ਆ। ਦੇਖੋ ਮੌਸਮ ਮੀਂਹ ਵਾਲਾ ਹੋ ਰਿਹਾ ਗਾ। ਆਹ ਦੇਖੋ, ਇੱਕ ਵਾਰੀ ਫੇਰ ਝੀਲ ਤੇ ਨਿਗਾਹ ਮਰਵਾ ਦਿੰਦੇ ਆ ਤੁਹਾਡੀ। ਜਿਹਨੂੰ ਝੀਲ 'ਚ ਘੁੰਮਣ ਦਾ, ਕਿਸ਼ਤੀ ਕਰਨ ਦਾ ਉਹ ਹੈ, ਸਾਡੇ ਪਿੰਡ ਆ ਜਾਓ ਬੱਛੋਆਣੇ, ਆਪਣੇ ਖੇਤਾਂ ਲਵੇ ਝੀਲ ਹੈ ਇਹ। ਖੁੱਲ੍ਹਾ ਆਨੰਦ ਮਾਣੋ, ਕੋਈ ਰੋਕ ਟੋਕ ਨਹੀਂ। ਬਸ ਇਹ 'ਚ ਨਹਾ ਨਹੀਂ ਸਕਦੇ ਤੁਸੀਂ। ਕਿਸ਼ਤੀ ਉਧਰਲੇ ਸਿਰੋਂ ਇੱਧਰਲੇ ਸਿਰੇ ਤੇ, ਉਧਰਲੇ ਸਿਰੇ ਤੋਂ ਇੱਧਰਲੇ ਸਿਰੇ ਤੇ ਲਿਜਾ ਸਕਦੇ ਹੋ। ਠੀਕ ਆ ਨਾ?
ਕੀ ਗੱਲ ਹੋ ਗਈ ਅੱਜ? ਅੱਜ ਭਰਾ ਨੂੰ ਸਪੋਰਟ ਨਹੀਂ ਕਰ ਰਹੇ ਤੁਸੀਂ, ਨਾ ਕੋਈ ਕਮੈਂਟ ਕਰ ਰਿਹਾ, ਨਾ ਕੋਈ ਲਾਈਕ ਕਰ ਰਿਹਾ। ਠੀਕ ਆ, ਮੇਰੇ ਬੈਠੇ ਬੈਠੇ ਯਾਦ ਆ ਗਿਆ, ਮੈਂ ਕਿਹਾ ਵੀ ਅੱਜ ਆਪਾਂ ਖੇਤ ਬੈਠੇ ਲਾਈਵ ਹੁੰਨੇ ਆ, ਪਰ ਅੱਜ ਤੁਹਾਡੇ ਭਰਾ ਨੂੰ ਕੋਈ ਸਪੋਰਟ ਹੀ ਨਹੀਂ ਕਰ ਰਿਹਾ। ਠੀਕ ਆ ਨਾ? ਕਰੋ ਕਮੈਂਟ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ। 7 ਮਿੰਟ ਹੋ ਗਏ ਮੈਨੂੰ ਲਾਈਵ ਹੋਏ ਨੂੰ, ਹਾਲੇ ਤੱਕ ਕਿਸੇ ਨੇ ਲਾਈਕ ਨਹੀਂ ਕਰਿਆ, ਚੈਨਲ ਨੂੰ ਵੀ ਸਬਸਕ੍ਰਾਈਬ ਨਹੀਂ ਕਰਿਆ, ਕਮੈਂਟ ਵੀ ਨਹੀਂ ਕਰਿਆ। ਕਰੋ ਕੇਰਾਂ ਸਪੋਰਟ। 20 ਲਾਈਕ ਕਿਹਾ, ਦੇਖਦੇ ਆਂ ਅੱਜ ਆਪਣੇ 20 ਲਾਈਕ ਹੁੰਦੇ ਨੇ ਕਿ ਨਾ ਹੁੰਦੇ ਨੇ। ਤੁਸੀਂ ਆਖੋਗੇ ਲਾਈਕ ਮਾਰੇ ਲਾਈਵ ਹੋਇਆ, ਨਹੀਂ, ਦੇਖਣਾ ਆਪਾਂ ਨੇ ਵੀ ਤੁਸੀਂ ਆਪਣੇ ਭਰਾ ਨੂੰ ਕਿੰਨੀ ਕੁ ਸਪੋਰਟ ਕਰਦੇ ਹੋ, ਠੀਕ ਆ। ਤੇ ਆਪਾਂ ਜਿਹੜੇ ਨੇ ਸਭ ਤੋਂ ਪਹਿਲਾਂ ਲਾਈਕ ਤੇ ਕਮੈਂਟ ਕਰਿਆ, ਉਹਦਾ ਨਾਂ ਵੀ ਬੋਲਾਂਗੇ, ਸਭ ਦਾ ਹੀ ਬੋਲਾਂਗੇ, ਪਰ ਸਭ ਤੋਂ ਪਹਿਲਾਂ ਜਿਹੜਾ ਕਰੂਗਾ ਆਪਾਂ ਉਹਦਾ ਨਾਮ, ਚੈਨਲ ਦਾ ਨਾਮ ਦੱਸ ਦਿਓ ਵੀ ਕੀ ਆ, ਆਪਾਂ ਉਹ ਵੀ ਬੋਲਾਂਗੇ, ਸਾਰਿਆਂ ਨੂੰ ਕਹਿ ਦਾਂਗੇ ਵੀ ਇਹਦਾ ਵੀ ਚੈਨਲ ਆਪਣੇ ਭਰਾ ਦਾ ਸਬਸਕ੍ਰਾਈਬ ਕਰਿਆ ਜਾਵੇ। Cars lovers. ਹਾਂਜੀ ਬਾਈ ਜੀ, ਚਲੋ ਖੁਸ਼ ਤਾਂ ਹੋਏ ਤੁਸੀਂ, ਖੁਸ਼ ਰਹੋ ਸਾਰੇ ਜਾਣੇ, ਖੁਸ਼ ਰਹੋ। ਹਾਂਜੀ ਹਾਂਜੀ, ਹਾਏ ਜੀ ਹਾਏ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਖੁਸ਼ ਰੱਖੇ ਪ੍ਰਮਾਤਮਾ ਸਭ ਨੂੰ, ਹੋਰ ਕੀ ਚਾਹੀਦਾ। ਮੇਰੇ ਲਾਈਵ ਹੋਣ ਨਾਲ ਜੇ ਤੁਸੀਂ ਖੁਸ਼ ਹੋ ਗਏ, ਏਦੂੰ ਵੱਡੀ ਕੀ ਗੱਲ ਆ, ਕਿ ਨਹੀਂ? ਸਹੀ ਗੱਲ ਆ ਨਹੀਂ? ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ। ਆਹ ਦੇਖੋ, ਡੌਗ ਬੈਠਾ ਜੀਰੀ 'ਚ ਆਨੰਦ ਮਾਣ ਰਿਹਾ। ਹਾਂਜੀ ਹਾਂਜੀ, ਖੁਸ਼ ਰਹੋ, ਖੁਸ਼ ਖੁਸ਼ ਰਹੋ। ਸਹੀ ਹੈ ਜੀ, ਸਹੀ ਆ। ਹੋਰ ਲਵਰ, ਕੀ ਹਾਲ ਚਾਲ ਹੈ? ਕਿੱਥੋਂ ਹੋ ਜੀ ਤੁਸੀਂ? ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ? ਸਹੀ ਹੈ ਜੀ ਗੱਲ। ਅੱਜ ਕੱਲ੍ਹ ਹੱਸਣਾ ਬਹੁਤ ਮੁਸ਼ਕਲ ਆ, ਰਵਾ ਤਾਂ ਜਦੋਂ ਮਰਜ਼ੀ ਦਿਓ, ਹੱਸਣਾ ਬਹੁਤ ਔਖਾ ਹੈ, ਕੋਈ ਕਿਸੇ ਨੂੰ ਹਸਾ ਨਹੀਂ ਸਕਦਾ, ਬਹੁਤ ਔਖਾ ਹੈ। ਹਾਂਜੀ, ਸਹੀ ਗੱਲ ਆ। ਹਾਂਜੀ, ਪਿੰਡ ਤੇ ਸ਼ਹਿਰ ਦੱਸ ਦਿਓ ਜੀ ਤੁਹਾਡਾ ਕਿਹੜਾ ਹੈ? ਹਾਂਜੀ ਹਾਂਜੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੁਸੀਂ ਕੀ ਕੰਮ ਕਰਦੇ ਹੋ ਜੀ? ਕਿਹੜਾ ਸ਼ਹਿਰ ਹੈ, ਕਿਹੜਾ ਪਿੰਡ ਹੈ? ਕਮੈਂਟਾਂ 'ਚ ਦੱਸਿਓ। ਕਾਰਸ ਲਵਰ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ, ਤੁਹਾਡੇ ਭਰਾਵਾਂ ਦੀ ਸਪੋਰਟ ਲੋੜ ਹੈ।
ਲਵ you, love you ਭਾਜੀ, ਲਵ you, love you, ਸਾਰਿਆਂ ਨੂੰ ਲਵ you. ਪਰਮਾਤਮਾ ਸਭ ਨੂੰ ਖੁਸ਼ ਰੱਖੇ, ਹਮੇਸ਼ਾ ਖੁਸ਼ ਹੀ ਰਹੋ। ਜੇ ਕਹਿੰਦੇ ਤੁਹਾਡੇ ਚਿਹਰੇ ਤੇ ਖੁਸ਼ੀ ਆ ਨਾ, ਸਮਝ ਲਓ ਤੁਹਾਡੇ ਕੋਲੇ ਸਭ ਕੁਛ ਹੈ। ਜੇ ਚਿਹਰੇ ਤੇ ਖੁਸ਼ੀ ਨਹੀਂ ਹੈਗੀ ਤਾਂ ਸਮਝ ਲਓ ਤੁਹਾਡੇ ਕੋਲੇ ਕੁਛ ਵੀ ਨਹੀਂ ਹੈਗਾ। ਅੱਜ ਕੱਲ੍ਹ ਲੋਕ ਹੱਸਣਾ ਭੁੱਲ ਗਏ। ਆ ਜਾਓ ਜੀ, ਸਾਡੇ ਪਿੰਡ ਆਓ, ਕਿਸਾਨ ਤੁਹਾਨੂੰ ਬਣਾ ਦਿੰਦੇ ਆ। ਪਿੰਡ ਆ ਜਾਓ ਸਾਡੇ, ਕਿਸਾਨ ਬਣਾ ਦਾਂਗੇ। ਵੱਟਾਂ ਪੋਚ ਲਿਓ, ਜੀਰੀ ਲਵਾ ਦਿਓ, ਟਰੈਕਟਰ ਚਲਾ ਲਿਓ, ਕਿਸਾਨ ਬਣ ਜਾਓਗੇ। ਪਰਮਾਤਮਾ ਤੁਹਾਨੂੰ ਮੌਕਾ ਦੇਗਾ, ਆ ਜਾਓ। ਤੁਸੀਂ ਪਿੰਡ ਨਹੀਂ ਦੱਸ ਰਹੇ, ਇੱਕ ਸ਼ਹਿਰ ਹੈ ਜੀ ਤੁਹਾਡਾ ਕਿਹੜਾ? ਤੁਸੀਂ ਨਾਮ ਨਹੀਂ ਦੱਸ ਰਹੇ, ਕਿਹੜਾ ਤੁਹਾਡਾ ਪਿੰਡ ਸ਼ਹਿਰ ਹੈਗਾ? ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਹੋਰ ਸੁਣਾਓ ਗੱਲਬਾਤ ਜੀ। ਹਾਂਜੀ ਹਾਂਜੀ, ਲੱਗ ਗਿਆ ਪਤਾ, ਉਹ ਕਮੈਂਟ ਨਾ ਗਾਹਾਂ ਲੰਘ ਗਿਆ ਸੀ। ਠੀਕ ਹੈ, ਠੀਕ ਹੈ ਜੀ। ਹੋਰ ਸੁਣਾਓ ਗੱਲਬਾਤ। ਹਾਂਜੀ, ਲਾਈਕ ਕਮੈਂਟ ਜ਼ਰੂਰ ਕਰੋ। ਰਾਮ ਰਾਮ ਜੀ, ਰਾਮ ਰਾਮ। ਰਾਮ ਰਾਮ ਜੀ, ਰਾਮ ਰਾਮ। ਮੇਰਾ ਖੁਦ ਹੀ ਨਾਂ ਰਾਮ ਹੈ ਜੀ, ਮੇਰਾ ਨਾਂ ਹੀ ਰਾਮ ਹੈ ਜੀ। ਹੋਰ ਸੁਣਾਓ ਜੀ ਗੱਲਬਾਤ, ਹੋਰ ਦੱਸੋ। ਠੀਕ ਹੈ ਜੀ, ਤੁਹਾਨੂੰ ਪੰਜਾਬੀ ਥੋੜ੍ਹੀ ਥੋੜ੍ਹੀ ਆਉਂਦੀ ਆ ਤੇ ਮੈਨੂੰ ਇੰਗਲਿਸ਼ ਥੋੜ੍ਹੀ ਥੋੜ੍ਹੀ ਆਉਂਦੀ ਆ। ਮੈਨੂੰ ਇੰਗਲਿਸ਼ ਵੀ ਘੱਟ ਆਉਂਦੀ ਆ। ਕੋਈ ਗੱਲ ਨਹੀਂ ਜੀ, ਮਾਫ਼ ਵਾਲੀ ਕਿਹੜੀ ਗੱਲ ਆ, ਇਹ ਤਾਂ ਚੱਲਦੀ ਰਹਿੰਦਾ। ਮੈਨੂੰ ਇੰਗਲਿਸ਼ ਬਹੁਤ ਘੱਟ ਆਉਂਦੀ ਹੈਗੀ ਵੀ ਠੀਕ ਹੈ, ਇੱਕ ਆਪਾਂ ਜਿੰਨੀ ਕੁ ਸਮਝ ਆ ਜਾਂਦੀ ਆ, ਉਨਾ ਕੁ ਆਪਾਂ ਦੱਸ ਦਿੰਦੇ ਆਂਗੇ। ਹੁਣ ਮੈਂ ਕਹਿਣਾ ਰਹਿਣਾ ਵੀ ਹਰੇਕ ਨੂੰ ਵੀ ਤੁਸੀਂ ਜਦੋਂ ਵੀ ਮੈਸੇਜ ਕਰੋ ਤਾਂ ਮੈਨੂੰ ਪੰਜਾਬੀ 'ਚ ਕਰੋ, ਮੈਨੂੰ ਇੰਗਲਿਸ਼ ਬਹੁਤ ਘੱਟ ਆਉਂਦੀ ਆ। ਠੀਕ ਹੈ ਜੀ, ਕੋਈ ਆਪਾਂ ਨੇ ਦੇਖੋ ਇੰਗਲਿਸ਼ ਨਾਲ ਕੋਈ ਵਰਲਡ ਕੱਪ ਨਹੀਂ ਜਿੱਤਣਾ, ਆਪਣੀ ਤਾਂ ਪੰਜਾਬੀ ਬਹੁਤ ਹੈ। ਇਹ ਪੰਜਾਬੀ ਦਲਜੀਤ ਭਾਜੀ ਵਾਂਗੂ ਪੰਜਾਬੀ ਆ ਗਏ ਓਏ।
ਲਓ ਜੀ, ਮੈਨੂੰ ਦਲਜੀਤ ਭਾਜੀ ਵਾਂਗੂ ਪੰਜਾਬੀ ਆ ਗਏ ਓਏ। ਪੰਜਾਬੀ ਆ। ਇੱਕ ਮਿੰਟ ਜੀ ਸਾਰਿਆਂ ਨੂੰ। ਸਿੰਗਰ ਦਲਜੀਤ ਭਾਜੀ ਕਹਿੰਦੇ ਹੁੰਦੇ ਨੇ ਨਾ, ਪੰਜਾਬੀ ਆ ਗਏ ਓਏ, ਆਪਾਂ ਉਹ ਪੰਜਾਬੀ ਆਂ, ਪੰਜਾਬੀ ਆ ਗਏ ਓਏ।